ਜਿਹੜੇ ਲੋਕ ਕਹਿੰਦੇ ਸੀ ਨਾ, ਹੜ੍ਹ ਪੀੜਤਾਂ ਦੇ ਵਿੱਚ ਬਾਦਲਾਂ ਨੇ ਪੈਸਾ ਵੰਡਿਆ, ਪਰਿਵਾਰ ਖੁੱਲ੍ਹ ਦਿਲੀ ਨਾਲ ਦਾਨ ਪੁੰਨ ਕਰ ਰਿਹਾ ਹੈ, ਬਹੁਤ ਵੱਡਾ ਭੁਲੇਖਾ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ। ਮੈਂ ਜਿਹੜੀ ਅੱਜ ਇਹ ਗੱਲ ਕਰਨ ਲੱਗਾ ਨਾ, ਮਾਮੇ ਤੇ ਭੂਆ ਦੇ ਲੜਕੇ ਦੀ, ਇਹ ਸਟੋਰੀ ਹੈ ਜੀ, ਅਸਲੀਅਤ ਹੈ। ਜਿਹੜੇ ਬੰਦੇ 40 ਲੱਖ ਚੋਂ 1000 ਰੁਪਈਆ ਘਟਾ ਨਹੀਂ ਸਕਦੇ, ਬੈਗ ਬੈਂਚ ਤੇ ਲਿਆ ਕੇ ਰੱਖ ਤੇ ਕਿ ਇਹਨਾਂ ਵਿੱਚੋਂ ਹਜ਼ਾਰ ਹਜ਼ਾਰ ਰੁਪਈਆ ਘੱਟ ਹੈ, ਪੂਰਾ ਕਰੋ, ਤੁਸੀਂ ਯਕੀਨ ਕਰ ਲਓਗੇ ਵੀ ਹੜ੍ਹ ਪੀੜਤਾਂ ਲਈ ਉਹ ਲੱਖਾਂ ਰੁਪਈਆ ਵੰਡ ਸਕਦੇ ਆ? ਯਕੀਨ ਕਰ ਲਓ ਕੋਈ? ਜਿੰਨੀਆਂ ਵੀ ਨੌਕਰੀਆਂ ਪਰਿਵਾਰਵਾਦ ਦੇ ਵਿੱਚ, ਜਾਣੀ ਕਿ ਬਾਦਲ ਪਰਿਵਾਰ ਨੇ ਵੰਡੀਆਂ ਨੇ ਪੰਜਾਬ ਦੇ ਲੋਕਾਂ ਨੂੰ, ਉਹ 20 ਤੋਂ 50 ਲੱਖ ਰੁਪਈਆ ਲੈ ਕੇ ਵੰਡੀਆਂ ਨੇ। ਇੱਕ ਵੀ ਨੌਕਰੀ ਇਹੋ ਜਿਹੀ ਨਹੀਂ ਹੈਗੀ ਜਿਹੜੀ ਕਿਸੇ ਨੂੰ ਫ੍ਰੀ ਦਿੱਤੀ ਹੋਵੇ।